ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਅਫਸੋਸ ਹੁੰਦਾ ਹੈ ਕਿ ਇੱਕ ਸੌ ਤਿੰਨ ਸਾਲਾ ਜਿਸ ਪਾਰਟੀ ਦਾ ਸ਼ਾਨਾਮੱਤਾ ਇਤਿਹਾਸ ਹੈ, ਉਸ ਨੂੰ ਦੱਸਣ ਵਾਸਤੇ ਜੋ ਸਾਡੀ ਸੀਨੀਅਰ ਆ ਕਿੱਥੇ, ਉਹਨਾਂ ਨੇ ਸਾਨੂੰ ਦੱਸਣਾ ਸੀ ਤੇ ਅੱਜ ਸਾਨੂੰ ਦੱਸਣਾ ਪੈ ਰਿਹਾ, Punjab ਦੇ ਯੂਥ ਨੂੰ ਦੱਸਣਾ ਪੈ ਰਿਹਾ। ਬੜੀਆਂ ਉਂਗਲਾਂ ਉੱਠਦੀਆਂ ਪਾਰਟੀ ਪ੍ਰਧਾਨ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ, ਪਰ ਮੈਂ ਸਮਝਦਾ ਉਹ ਆਪਣੇ ਪੀੜ੍ਹੀ ਥੱਲੇ ਜਿਹੜੇ ਦੋ ਬਾਗੀ ਲੀਡਰ ਹੈ ਜਾਂ ਜਿਨ੍ਹਾਂ ਨੂੰ ਪਾਰਟੀ ਨੇ ਹੁਣ ਤੱਕ ਬੜਾ ਮਾਣ ਸਤਿਕਾਰ ਦਿੱਤਾ, ਜਿਨ੍ਹਾਂ ਨੂੰ ਹਰ ਇੱਕ ਉਹ ਚੀਜ਼ ਦਿੱਤੀ ਜੋ ਇੱਕ ਵਰਕਰ, ਜੋ ਗਰਾਊਂਡ ਲੈਵਲ ਦਾ ਵਰਕਰ ਸ਼ਾਇਦ ਸੋਚ ਵੀ ਨਹੀਂ ਸਕਦਾ, ਉਹਨਾਂ ਦੇ ਪੁੱਤਰਾਂ ਨੂੰ ਲੀਡਰ ਬਣਾਇਆ, ਉਹਨਾਂ ਦੇ ਧੀਆਂ ਨੂੰ ਲੀਡਰ ਬਣਾਇਆ, ਮਨ ਮੂੰਹੋਂ ਮੰਗੀਆਂ ਟਿਕਟਾਂ ਦਿੱਤੀਆਂ, ਜਿੱਥੋਂ ਲੜਨਾ ਚਾਹੁੰਦੇ ਸੀ ਉੱਥੋਂ ਲੜਾਇਆ। ਪਰ ਫਿਰ ਵੀ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹੀ ਅੱਜ ਪਾਰਟੀ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਕਾਰਜਸ਼ੈਲੀ ਤੇ ਉਹਨਾਂ ਦੀ ਪ੍ਰਧਾਨਗੀ ਤੇ ਉਂਗਲੀ ਉਠਾ ਰਹੇ ਆ। ਅੱਜ ਮੈਂ ਸਭ ਤੋਂ ਪਹਿਲਾਂ ਤਾਂ ਵਿਸ਼ਵਾਸ ਦਿਵਾਉਣਾ ਹੈ ਸਮੁੱਚੇ ਯੂਥ ਅਕਾਲੀ ਦਲ ਵੱਲੋਂ ਕਿ ਮਾਨਯੋਗ ਪ੍ਰਧਾਨ ਜੀ, ਅਸੀਂ ਸਮੁੱਚਾ ਯੂਥ ਅਕਾਲੀ ਦਲ, ਮੇਰਾ ਹਲਕਾ ਮੌੜ ਹੋਣ ਦੇ ਬਾਵਜੂਦ ਬੀਬਾ ਹਰਸਿਮਰਤ ਕੌਰ ਜੀ ਬਾਦਲ ਦੇ ਹਲਕੇ 'ਚ ਪੈਂਦਾ ਤੇ ਅਸੀਂ ਉੱਥੋਂ ਵੱਡੀ ਲੀਡ ਨਾਲ ਜਿੱਤੇ ਹਾਂ। ਜੇ ਜੇਕਰ ਇਹ ਗੱਲ ਹੁੰਦੀ ਜਾਂ ਉਹਨਾਂ ਦੀ ਗੱਲ 'ਚ ਕੋਈ ਸੱਚਾਈ ਹੁੰਦੀ ਤਾਂ ਬਾਦਲ ਸਾਹਿਬ ਨੇ ਤਾਂ ਫਿਰ ਵੀ ਆਪਣਾ ਹਲਕਾ ਜੋ ਵੱਡੀ ਲੀਡ ਦੇ ਨਾਲ ਪਿਛਲੇ ਲਗਾਤਾਰ ਜੋ ਦਸ ਵੀਹ ਹਜ਼ਾਰ ਦੀ ਲੀਡ ਸੀ, ਅੱਜ ਪੰਜਾਹ ਪਚਵੰਜਾ ਹਜ਼ਾਰ ਦੀ ਲੀਡ ਆ, ਲੀਡ ਨਾਲ ਜਿਤਾਇਆ। ਤੇ ਪਰ ਜਿਹੜੇ ਦੂਸਰੇ ਮਾਨਯੋਗ, ਮੈਂ ਤਾਂ ਚਲੋ ਮਾਨਯੋਗ ਹੀ ਕਹੂੰਗਾ ਹਾਲੇ ਤੱਕ ਕਿਉਂਕਿ ਮੈਥੋਂ ਸੀਨੀਅਰ ਆ, ਪਰ ਉਹ ਆਪਣੀਆਂ ਜ਼ਮਾਨਤਾਂ ਵੀ ਨਹੀਂ ਬਚਾ ਸਕੇ, ਮੂੰਹੋਂ ਮੰਗਾ ਹਲਕਾ ਵੀ ਲੈਣ ਦੇ ਬਾਵਜੂਦ ਆਪਣੀਆਂ ਜ਼ਮਾਨਤਾਂ ਨਹੀਂ ਬਚਾ ਸਕੇ। ਸੋ ਅੱਜ ਬੜਾ ਮੈਂ ਸਮਝਦਾ ਇਹ Punjab ਦੇ ਸੰਗਤ ਨੂੰ ਸੋਚਣ ਵਾਲੀ ਗੱਲ ਹੈ ਕਿ ਜੋ ਉਹ ਗੱਲ ਕਹਿ ਰਹੇ ਆ ਉਹਦੇ ਬਾਕੀ ਕੋਈ ਸੱਚਾਈ ਹੈਗੀ ਆ ਜਾਂ ਉਹਨਾਂ ਦਾ ਮਨਸ਼ਾ ਕੁਛ ਹੋਰ ਹੈ, ਜਾਂ ਜੋ ਇਹ ਮਹਾਨ ਸੂਰਬੀਰਾਂ ਦੀ ਯੋਧਿਆਂ ਦੀ ਪਾਰਟੀ ਹੈ ਉਸ ਨੂੰ ਤੋੜਨ ਪਿੱਛੇ ਕੋਈ ਹੋਰ ਗਹਿਰੀਆਂ ਸਾਜ਼ਿਸ਼ਾਂ ਕੰਮ ਕਰ ਰਹੀਆਂ। ਅੱਜ ਮੈਂ ਜ਼ਿਆਦਾ ਕੁਝ ਕਹਿਣਾ ਕਹਿਣਾ ਨਹੀਂ ਕਿਉਂਕਿ ਬੜੇ ਉਹਨਾਂ ਨੇ ਸਾਰੀ ਜ਼ਿੰਦਗੀ ਨਿਭਾਈ ਹੈ, ਪਰ ਅਫਸੋਸ ਹੁੰਦਾ ਕਿਉਂਕਿ ਇੱਕ ਆਮ ਲੀਡਰ ਚਲੋ ਕਹੇ ਤਾਂ ਇਹ ਗੱਲ ਕਹੇ, ਪਰ ਮੈਂ ਸਮਝਦਾ ਜੇ ਉਹ ਵੀ ਆਪਣੇ ਇਹਨਾਂ ਪਰਿਵਾਰ ਸੈੱਟ ਕਰਨ ਦੇ ਬਾਵਜੂਦ ਵੀ ਅਜਿਹੀਆਂ ਗੱਲਾਂ ਸਾਹਮਣੇ ਪਲੇਟਫਾਰਮ ਪਾਰਟੀ ਪਲੇ ਪਲੇਟਫਾਰਮ ਤੋਂ ਦੂਰ ਲੈ ਕੇ ਜਾਣਗੇ ਤਾਂ ਫਿਰ ਜੋ ਸਾਡੇ ਵਰਗੇ ਲੀਡਰ ਆ, ਸਾਡੇ ਵਰਗੇ ਨੌਜਵਾਨ ਹੈ, ਉਹ ਵੀ ਚਾਹੁੰਦੇ ਆ ਕਿ ਅਸੀਂ ਵੀ ਉੱਪਰ ਆਈਏ, ਸਾਡਾ ਵੀ ਮਾਣ ਸਤਿਕਾਰ ਹੋਵੇ, ਸਾਡੀ ਪਾਰਟੀ ਦੇ ਵਿੱਚ ਉਨੀ ਹੈ। ਤੇ ਜੇ ਅਸੀਂ ਅੱਜ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸਾਨੂੰ ਸਾਰਾ ਕੁਛ ਇਸ ਬਾਜੋਂ ਨਿਵਾਜਿਆ ਤੇ ਪਰ ਉਹ ਮੈਨੂੰ ਨਹੀਂ ਸਮਝਦਾ ਵੀ ਉਹ ਟਕਸਾਲੀ ਜੋ ਆਪਣੇ ਆਪ ਨੂੰ ਕਹਾਉਣ ਵਾਲੇ ਆ ਅੱਜ ਕਿਹੜੀ ਸਾਜ਼ਿਸ਼ ਅਧੀਨ ਕੰਮ ਕਰ ਰਹੇ ਆ। ਸੋ ਸਮੁੱਚੇ Punjab ਦੇ ਵੋਟਰਾਂ ਨੂੰ ਮੈਂ ਇਹੀ ਬੇਨਤੀ ਕਰਦਾ, ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਜੋ Punjab ਨੂੰ ਦਿੱਤਾ, ਸ਼ਾਇਦ ਦੂਸਰੀਆਂ ਦੂਸਰੀਆਂ ਪਾਰਟੀਆਂ ਦੇ ਤੁਸੀਂ ਜਿਹੜੇ ਮਰਜ਼ੀ ਪਾਰਟੀ ਦੇ ਚਾਰ ਬੰਦੇ ਇਕੱਠੇ ਕਰ ਲਓ, ਝਾੜੂ ਵਾਲਿਆਂ ਦਾ ਕਰ ਲਓ, ਕਾਂਗਰਸ ਦਾ ਕਰ ਲਓ, ਉਹਨਾਂ ਦੇ ਕੰਮਾਂ ਦੀ ਝੋਲੀ ਦੇਖ ਲਓ, ਜਿਹਦੀ ਝੋਲੀ ਵੱਧ ਭਰੀ ਹੋਈ ਵੀਰੋ ਉਹਨਾਂ ਉਹਨਾਂ ਨਾਲ ਤੁਸੀਂ ਇਹ ਹਾਮੀ ਭਰਨੀ ਹੈ।